ਕਲਕੱਤਾ ਵਿਖੇ ਡਾਕਟਰ ਦੇ ਨਾਲ ਹੋਏ ਦਰਿੰਦਗੀ ਤੋਂ ਬਾਅਦ ਅਜਿਹੀ ਹਿੰਸਾ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਹਨ। ਅਜਿਹਾ ਹੀ ਇੱਕ ਮਾਮਲਾ ਪਠਾਨਕੋਟ ਵਿਖੇ ਵੀ ਵੇਖਣ ਨੂੰ ਮਿਲਿਆ, ਜਿੱਥੇ ਇੱਕ ਤੇਰਾਂ ਸਾਲ ਦੀ ਨਾਬਾਲਿਗ ਲੜਕੀ ਦੇ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਠਾਨਕੋਟ ਦੇ ਮੁਹੱਲਾ ਚਾਰ ਮਰਲਾ ਕੁਆਟਰ ਵਿਖੇ ਇੱਕ ਮਾਸੂਮ ਦੇ ਨਾਲ ਪਿਛਲੇ ਕਰੀਬ ਇੱਕ ਮਹੀਨੇ ਤੋਂ ਕਿਸੇ ਸ਼ਖਸ ਵੱਲੋਂ ਅਸ਼ਲੀਲ ਹਰਕਤਾਂ ਕੀਤੀਆਂ ਜਾ ਰਹੀਆਂ ਸਨ। ਇਸ ਦੇ ਚਲਦੇ ਅੱਜ ਉਸ ਨਾਬਾਲਿਗ ਨੂੰ ਸਿਵਲ ਹਸਪਤਾਲ ਪਠਾਨਕੋਟ ਵਿਖੇ ਦਾਖਲ ਕਰਾਇਆ ਗਿਆ ਅਤੇ ਉਸ ਦਾ ਮੈਡੀਕਲ ਕਰਾਇਆ ਗਿਆ। ਇਸ ਸਬੰਧ ਜਦ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਇਸ ਲੜਕੀ ਦੇ ਨਾਲ ਕੋਈ ਸ਼ਖਸ ਅਸ਼ਲੀਲ ਹਰਕਤਾਂ ਕਰਦਾ ਸੀ, ਜਿਸ ਦੇ ਚਲਦੇ ਅੱਜ ਇਸ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ।
ਥੋੜ੍ਹੀ ਦੇਰ ਪਹਿਲਾਂ ਆਪਾਂ ਇਨਫੋਰਮੇਸ਼ਨ ਮਿਲੀ ਹੈ ਇਸ ਘਟਨਾ ਬਾਰੇ ਜਿਹਦੀ ਤੁਸੀਂ ਗੱਲ ਕਰ ਰਹੇ ਹੋ। ਸੋ ਆਪੇ ਆਪਾਂ ਸਾਡੇ lady inspector Rupinder Kaur, S H O Mamnoor Cantt madam Rajni Bala, ਆਪਾਂ ਸਾਰੇ ਇੱਥੇ ਆਏ ਹਾਂ। ਜੋ ਇਨੀਸ਼ੀਅਲੀ ਜਾਂਚ ਆਪਾਂ ਸ਼ੁਰੂ ਕਰਤੀ ਹੈ, ਸੋ ਇਹਦੀ ਜਾਂਚ ਕਰਕੇ ਜੋ ਲੀਗਲ ਐਕਸ਼ਨ ਬਣਦਾ ਆਪਾਂ ਕਰ ਰਹੇ ਹਾਂ।
ਸਰ, ਉਹਨਾਂ ਦਾ ਕਿਹਾ ਸੀ ਵੀ ਰਾਤ ਨੂੰ ਕੰਪਲੀਟ ਕੀਤੀ ਸੀਗੀ ਤੇ ਬੰਦੇ ਲੈ ਕੇ ਗਏ ਸੀ, ਲੇਕਿਨ ਅਜੇ ਪਤਾ ਨਹੀਂ ਆਇਆ ਜੀ।
ਅਹ ਦੇਖੋ, ਇਨੀਸ਼ੀਅਲ ਸਟੇਜ 'ਚ ਕਈ ਵਾਰੀ ਕੋਈ ਆਉਂਦਾ ਹੈ ਨਾ, ਕੋਈ ਅ, ਆ ਕੇ ਕੋਈ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰ ਸਕਦਾ ਕਿਉਂਕਿ ਬੱਚਾ ਹੈ। ਸੋ ਹੁਣ ਉਹਦੇ ਕੁਝ ਮੋਤਬਰਾਂ ਨੇ ਮੈਨੂੰ ਵੀ ਫੋਨ ਕੀਤਾ। ਹੁਣ ਆਪਾਂ ਇੱਥੇ ਸਿਵਲ ਹਸਪਤਾਲ ਆ ਗਏ ਹਾਂ। ਜੋ ਸਖਤ ਐਕਸ਼ਨ ਬਣਦਾ ਹੈ, ਉਹਨੂੰ ਪ੍ਰੋਪਰ ਕੀਤਾ ਜਾਏਗਾ ਔਰ ਜਿਹੜਾ ਕਲਪਰੇਟ ਆ ਉਹਨੂੰ ਉਹਦੇ ਮੁਕਾਮ ਤੱਕ ਪਹੁੰਚਾਇਆ ਜਾਏਗਾ।
ਕਿੰਨੇ ਲੋਕ ਸ਼ਾਮਲ ਹੈਗੇ ਜੀ?
ਇਹ ਆਪਾਂ ਬਿਆਨ ਲਿਖ ਰਹੇ ਹਾਂ, ਜਿੱਦਾਂ ਬਿਆਨ ਜੋ ਸਟੇਟਮੈਂਟ ਆਉਂਦੀ ਹੈ, ਜਿਹਦੇ ਖਿਲਾਫ ਜੋ ਐਕਸ਼ਨ ਬਣਦਾ ਉਹ ਕੀਤਾ ਜਾਏਗਾ।